ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਔਰ ਇਹਨਾਂ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ, ਇਹਨਾਂ ਵੱਲੋਂ ਜਿਸ ਤਰੀਕੇ ਦੀ ਸ਼ਬਦਾਵਲੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਧਰਮੀ ਫੌਜੀ ਪਰਿਵਾਰ ਬਾਰੇ, ਧਰਮੀ ਫੌਜੀਆਂ ਬਾਰੇ ਵਰਤੀ ਗਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਇਹਨਾਂ ਨੂੰ ਧਰਮੀ ਫੌਜੀ ਦੀ ਜਿਹੜੀ ਕੁਰਬਾਨੀ ਹੈ, ਉਹਦੀ ਇਹਨਾਂ ਨੇ ਤੋਹੀਨ ਕੀਤੀ ਹੈ। ਔਰ ਇਹ ਇਕੱਲੇ ਤਰਨਤਾਰਨ ਹਲਕੇ ਦੇ ਧਰਮੀ ਫੌਜੀ ਦੀ ਤੋਹੀਨ ਨਹੀਂ, ਇਹ ਸਾਰੇ ਹੀ ਧਰਮੀ ਫੌਜੀਆਂ ਦੀ ਤੋਹੀਨ ਹੈ। ਇਹ ਆਪਣਾ ਸਮਾਂ ਕਿਉਂ ਭੁੱਲ ਗਏ? ਇਹਨਾਂ ਨੇ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਫਲੈਕਸਾਂ ਲਵਾਈਆਂ, ਉਹਨਾਂ ਤੋਂ ਬੋਰਡ ਲਵਾਏ ਔਰ ਉਹਨਾਂ ਦੇ ਉੱਤੇ ਇਹ ਲਿਖਵਾਇਆ ਕਿ ਬਿਕਰਮ ਮਜੀਠੀਆ ਚਿੱਟੇ ਦਾ ਵਪਾਰੀ ਹੈ। ਇਹ ਇਹਨਾਂ ਨੇ ਝੂਠੇ ਬੋਰਡ ਲਵਾਏ। ਉਸ ਤੋਂ ਬਾਅਦ ਕੇਜਰੀਵਾਲ ਨੇ ਅਦਾਲਤ ਦੇ ਵਿੱਚ ਮਾਫੀ ਮੰਗੀ ਤੇ ਅੱਜ ਇਹਨਾਂ ਨੂੰ ਇਹ ਦੁੱਧ ਧੋਤੇ ਹੋ ਗਏ। ਕਿੰਨੇ ਨੌਜਵਾਨਾਂ ਨੂੰ ਇਹਨਾਂ ਨੇ, ਆਮ ਆਦਮੀ ਪਾਰਟੀਆਂ ਨੇ, ਪਾਰਟੀ ਵਾਲਿਆਂ ਨੇ ਮਿਸਯੂਜ਼ ਕੀਤਾ, ਮਿਸਯੂਜ਼ ਕੀਤਾ। ਮੈਂ ਮਿਸਯੂਜ਼ ਸ਼ਬਦ ਇਸ ਕਰਕੇ ਵਰਤ ਰਿਹਾ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਨੇ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਤਸ਼ਬੀਹ ਦੇ ਕੇ, ਉਹਨਾਂ ਨੂੰ ਉਹਨਾਂ ਦੀਆਂ ਫੋਟੋਆਂ ਦਿਖਾ ਕੇ ਇਹਨਾਂ ਨੇ ਗੁੰਮਰਾਹ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਕ੍ਰਾਂਤੀਕਾਰੀ ਲੈ ਕੇ ਆ ਰਹੇ ਹਾਂ ਪੰਜਾਬ ਵਿੱਚ। ਔਰ ਉਹਦੇ ਲਈ ਸਭ ਤੋਂ ਵੱਡਾ ਇਹਨਾਂ ਦੇ ਰਾਹ ਦਾ ਰੋੜਾ ਸੀ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਖੇਤਰੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਔਰ ਉਹਨਾਂ ਦੇ ਸਾਰੇ ਟੋਲੇ ਨੇ, ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਹੱਦ ਤੱਕ ਗੁੰਮਰਾਹ ਕੀਤਾ ਕਿ ਪੰਜਾਬ ਦਾ ਨੌਜਵਾਨ ਤਾਂ ਕੀ, ਅੱਜ ਪੰਜਾਬ ਜਿਹੜਾ ਹੈ ਉਹ ਦਸ ਪੰਦਰਾਂ ਸਾਲ ਲਗਭਗ ਪਿੱਛੇ ਪੈ ਚੁੱਕਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸਭ ਤੋਂ ਜਿਹੜਾ ਮਾੜਾ ਪੱਤਾ, ਮਾੜੀ ਸਿਆਸਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਖੇਡੀ, ਉਹ ਇਹ ਖੇਡੀ ਕਿ ਇਹਨਾਂ ਨੇ ਧਰਮ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇਹਨਾਂ ਨੇ ਉਹਦੀ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਬਦਨਾਮ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਨੇ ਆਪਣੇ ਵਰਕਰਾਂ ਤੋਂ, IT wing the team ਤੋਂ ਬਦਨਾਮ ਕਰਵਾਇਆ। ਇਹ ਬਹੁਤ ਵੱਡਾ ਇੱਕ ਝੂਠ ਜਿਹੜਾ ਇਹਨਾਂ ਨੇ ਬਦਨਾਮੀ ਦਾ ਜਿਹੜਾ ਕਲੰਕ ਹੈ। ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸੀ ਔਰ ਪੰਜਾਬ ਨੂੰ ਵਿਕਾਸ ਦੀਆਂ ਬੁਲੰਦੀਆਂ ਤੇ ਲੈ ਕੇ ਜਾਣ ਵਾਲੀ ਪਾਰਟੀ ਸੀ, ਔਰ ਉਹਨਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਚਾਲ ਚੱਲੀ, ਕਿਉਂਕਿ ਇਹ ਚਾਲ ਤੋਂ ਬਿਨਾਂ ਪੰਜਾਬ ਦੇ ਵਿੱਚ ਇਹਨਾਂ ਦੀ ਐਂਟਰੀ ਨਹੀਂ ਸੀ ਹੋ ਸਕਦੀ।
ਇਹਨਾਂ ਨੇ ਔਰ ਕਾਂਗਰਸ ਨੇ ਰਲ ਕੇ ਧਰਨੇ ਲਾਏ। ਬਰਗਾੜੀ ਵਿੱਚ ਕੀ ਕੁਝ ਹੋਇਆ, ਸਾਰਾ ਕੁਝ ਇਹਨਾਂ ਨੇ ਕਰਵਾਇਆ। ਉਹ ਸਾਰਾ ਕੁਝ ਦਾਦੂਵਾਲ ਦੀ ਵੀ ਸਥਿਤੀ ਤੁਹਾਨੂੰ ਸਪਸ਼ਟ ਹੈ, ਸਾਰਾ ਕੁਝ ਇਹਨਾਂ ਨੇ ਕਰਵਾਇਆ ਔਰ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਦੇ ਲਈ ਇਹਨਾਂ ਨੇ ਹਰ ਉਹ ਮਾੜੇ ਤੋਂ ਮਾੜਾ ਪੈਂਤੜਾ ਵਰਤਿਆ ਜਿਸ ਦੀ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਸੀ। ਇਹੀ ਕਾਰਨ ਹੈ ਅੱਜ ਆਮ ਆਦਮੀ ਪਾਰਟੀ ਜਿਹੜੀ ਤਰਨਤਾਰਨ ਤੋਂ ਕਿੱਥੇ ਇਹਨਾਂ ਦੇ ਇੰਨੇ ਵਰਕਰ ਸੀ ਇਹਨਾਂ ਦੇ ਲਈ ਦਿਨ ਰਾਤ ਕਰਨ ਵਾਲੇ, ਪਰ ਇਹਨਾਂ ਨੂੰ ਜਿਮਨੀ ਚੋਣ ਜਿਹੜਾ ਜਿਹੜੀ ਹੈ ਉਹ ਹਰਮੀਤ ਸੰਧੂ ਨੂੰ ਲੜਾਉਣੀ ਪਈ, ਜਿਹੜੇ ਅਕਾਲੀ ਦਲ ਦੇ ਜਿਹੜੇ ਐਮਐਲਏ ਰਹੇ ਆ। ਇਹਨਾਂ ਕੋਲੇ ਆਪਣਾ ਵਰਕਰ ਨਹੀਂ ਇਹਨਾਂ ਨੂੰ ਮਿਲਿਆ। ਇਹਨਾਂ ਨੂੰ ਪਤਾ ਸੀ ਜੇ ਅਸੀਂ ਆਪਦਾ ਕਿਸੇ ਵਰਕਰ ਨੂੰ ਉੱਥੋਂ ਚੋਣ ਲੜਾਉਣੇ ਆ ਤਾਂ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਸੀ। ਇਸ ਡਰ ਤੋਂ ਮਾਰਿਆ ਇਹਨਾਂ ਨੇ ਅਕਾਲੀ ਦਲ ਦੇ ਜਿਹੜੇ ਹਰਮੀਤ ਸੰਧੂ ਆ, ਜਿਨ੍ਹਾਂ ਨੂੰ ਇਹ ਮਾੜਾ ਕਹਿੰਦੇ ਸੀ, ਨਸ਼ੇ ਦੇ ਵਪਾਰੀ ਕਹਿੰਦੇ ਸੀ, ਅੱਜ ਉਹ ਇਹਨਾਂ ਦੇ ਲਈ ਚੰਗਾ ਹੋ ਗਿਆ। ਇਹਨਾਂ ਨੇ ਉਹਨੂੰ ਇਲੈਕਸ਼ਨ ਲੜਾਇਆ ਔਰ ਇਹਨਾਂ ਨੇ ਗੁੰਡਾਗਰਦੀ ਦਾ ਇੰਨਾ ਨੰਗਾ ਨਾਚ ਜਿਹੜਾ ਉਹ ਉੱਥੇ ਰਚਿਆ, ਇਹਨਾਂ ਨੇ ਨਚਾਇਆ ਕਿ ਇਸ ਦੀ ਉਦਾਹਰਨ ਇਤਿਹਾਸ ਦੁਆਰਾ ਆਪਾਂ ਨੂੰ ਮਿਲਣੀ ਨਹੀਂ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿੰਨੀ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚੋਂ ਇੱਥੋਂ ਚੱਲਦਾ ਕਰ ਦਿਓਗੇ ਚੰਗੇ ਰਵਾਂਗੇ, ਨਹੀਂ ਤਾਂ ਇਹ ਮੇਰੀ ਗੱਲ ਨੂੰ ਯਾਦ ਰੱਖਿਓ ਕਿ ਆਪਾਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਵਾਂਗੇ। ਅੱਜ ਨਰੇਸ਼ ਯਾਦਵ ਕਿਹਦਾ ਐਮਐਲਏ ਸੀ ਜਿਸ ਨੇ ਬੇਅਦਬੀ ਕਰਵਾਈ ਸੀ ਮਲੇਰਕੋਟਲੇ ਦੇ ਵਿੱਚ ਪਾਵਨ ਤੇ ਪਵਿੱਤਰ ਕੁਰਾਨ ਸ਼ਰੀਫ ਦੀ? ਇਸ ਕਰਕੇ ਇਹ ਬੇਅਦਬੀਆਂ ਕਰਾਉਣ ਵਾਲੇ ਵੀ ਆਮ ਆਦਮੀ ਪਾਰਟੀ ਦੇ, ਕਿਉਂਕਿ ਜਸਟਿਸ ਜੋਰਾ ਸਿੰਘ ਨੇ ਵੀ ਇਹ ਗੱਲ ਜਿਹੜੀ ਹੈ ਪੁਖਤਾ ਉਹ ਕਹਿ ਦਿੱਤੀ ਹੈ। ਔਰ ਇਹ ਚੀਜ਼ ਜਿਹੜੀ ਹੈਗੀ ਹੈ ਸਾਨੂੰ ਇਹ ਅਣਗਹਿਲੀ ਦੇ ਨਾਲ ਨਹੀਂ ਲੈਣੀ ਚਾਹੀਦੀ। ਸਾਨੂੰ ਪੰਜਾਬ ਵਾਸੀਆਂ ਨੂੰ ਹੁਣ ਸਮਝ ਜਾਣਾ ਚਾਹੀਦਾ ਕਿ ਪੰਜਾਬ ਦੇ ਉੱਤੇ ਇਹਨਾਂ ਦੀਆਂ ਕਿੰਨੀਆਂ ਭੈੜੀਆਂ ਨਿਗਾਹ ਜਿਹੜੀ ਹੈ ਉਹ ਪੰਜਾਬ ਦੇ ਉੱਤੇ ਹੈ। ਇਸ ਲਈ ਸਾਰੇ ਇਕੱਠੇ ਹੋਵੋ। ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੜਾਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਇਹ ਪੰਜਾਬ ਦੀ ਲੜਾਈ ਲੜ ਰਹੇ ਹੈ। ਇਹ ਇਕੱਲੀ ਉਹ ਆਪਣੀ ਲੜਾਈ ਜਾਂ ਸੱਤਾ ਵਾਸਤੇ ਨਹੀਂ ਲੜ ਰਹੇ। ਅੱਜ ਇਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਅਸੀਂ ਕਹਿੰਦੇ ਸੀ ਕਿ ਇਹ ਤਾਂ ਕਦੇ ਆ ਹੀ ਨਹੀਂ ਸਕਦੇ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਟੱਕਰ ਦਿੱਤੀ ਤਰਨਤਾਰਨ ਬਾਈ ਇਲੈਕਸ਼ਨ 'ਚ, ਤਾਂ ਇਹਨਾਂ ਨੂੰ ਪਹਿਲਾਂ ਹੀ ਸੀਆਈਡੀ ਦੀ ਇਹ ਰਿਪੋਰਟ ਜਿਹੜੀ ਹੈ ਇੰਟੈਲੀਜੈਂਸੀ ਦੀ ਆ ਚੁੱਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਟੱਕਰ ਦੇ ਰਿਹਾ ਹੈਗਾ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ। ਤਾਂ ਇਹਨਾਂ ਨੇ ਸਾਡੇ ਸਰਪੰਚ ਔਰ ਸਾਡੇ ਜਿਹੜੇ ਯੂਥ ਦੀ ਟੀਮ ਹੈ, ਕਈਆਂ ਤੇ ਨਜਾਇਜ਼ ਇਹਨਾਂ ਨੇ ਪਰਚੇ ਪਾਉਣੇ ਸ਼ੁਰੂ ਕੀਤੇ। ਇੱਥੇ ਹੀ ਨਹੀਂ, ਧਰਮੀ ਫੌਜੀ ਦੀ ਬੇਟੀ ਕੰਚਨਪ੍ਰੀਤ ਤੇ ਵੀ ਇਹਨਾਂ ਨੇ ਨਜਾਇਜ਼ ਪਰਚੇ ਪਾਏ। ਹੋਰ ਬਹੁਤ ਸਾਰੇ ਜਿਹੜੇ ਗੁਰਸੇਵਕ ਸਿੰਘ ਸ਼ੇਖ ਹੋ ਗਏ, ਹੋਰ ਸਰਪੰਚ ਸਾਡੇ ਕਿੰਨੇ ਨੇ, ਔਰ ਸ਼ਾਮਾ ਪ੍ਰਧਾਨ ਤਰਨਤਾਰਨ ਤੋਂ, ਕਿੰਨਿਆਂ ਤੇ ਨਜਾਇਜ਼ ਪਰਚੇ ਪਵਾਏ ਇਹਨਾਂ ਨੇ। ਉਹ ਸਿਰਫ ਆਪਣੀ ਬੁਖਲਾਹਟ ਵਿੱਚ ਪਾਏ, ਕਿਉਂਕਿ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਅਕਾਲੀ ਦਲ ਇਹਨਾਂ ਦੇ ਉੱਤੇ ਚੜ੍ਹਦਾ ਆ ਰਿਹਾ। ਇਸ ਚੜ੍ਹਾਈ ਤੋਂ ਡਰਦਿਆਂ ਨੇ ਇਹਨਾਂ ਨੇ ਝੂਠੇ ਪਰਚੇ ਪਾਏ ਤੇ ਹੁਣ ਇੰਨੇ ਕੁ ਘਬਰਾ ਗਏ ਨੇ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਨੇ ਅਕਾਲੀ ਦਲ ਨੇ ਜ਼ਬਰਦਸਤ ਟੱਕਰ ਇਸ ਇਲੈਕਸ਼ਨ ਦੇ ਵਿੱਚ ਦਿੱਤੀ ਹੈ, ਇੰਨਾ ਘਬਰਾ ਗਏ ਨੇ ਕਿ ਕੇਜਰੀਵਾਲ ਨੇ, ਭਗਵੰਤ ਮਾਨ ਨੇ ਆਪਣੇ ਸਾਰੇ ਜਿਹੜਾ ਮੀਡੀਆ ਇੰਚਾਰਜ ਹੈ ਬਲਤੇਜ ਪੰਨੂ ਔਰ ਨਾਲ ਹੀ ਅਮਨ ਅਰੋੜਾ ਜਿਹੜਾ ਇਹਨਾਂ ਦਾ ਪੰਜਾਬ ਦਾ ਪ੍ਰਧਾਨ ਹੈ, ਧਾਲੀਵਾਲ ਮਿਨਿਸਟਰ ਜਿਹੜੇ ਸਾਬਕਾ ਰਹੇ ਹੈ, ਇਹਨਾਂ ਸਾਰਿਆਂ ਤੋਂ ਪ੍ਰੈਸ ਦੇ ਵਿੱਚ ਪ੍ਰੈਸ ਕਾਨਫਰੰਸਸ ਕਰਾਉਣੀਆਂ ਸ਼ੁਰੂ ਕਰਵਾ ਦਿੱਤੀਆਂ। ਇਹਨਾਂ ਤੋਂ ਬਿਆਨ ਪੁੱਠੇ ਸਿੱਧੇ ਦਿਵਾਉਣੇ ਸ਼ੁਰੂ ਕਰ ਦਿੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿ ਇਹਨਾਂ ਨੇ ਗੈਂਗਸਟਰ ਨੂੰ ਖੜਾ ਕੀਤਾ। ਉਹ ਭਰਾਵੋ, ਗੈਂਗਸਟਰ ਤੇ ਧਰਮੀ ਫੌਜੀ 'ਚ ਫਰਕ ਹੁੰਦਾ ਹੈ। ਧਰਮੀ ਫੌਜੀ ਦੀ ਕੁਰਬਾਨੀ ਨੂੰ ਦੇਖਦੇ ਹੋਏ ਉਹਨਾਂ ਦੀ ਧਰਮ ਪਤਨੀ ਨੂੰ ਇਹ ਟਿਕਟ ਦਿੱਤੀ ਗਈ ਹੈ, ਉੱਥੋਂ ਇਲੈਕਸ਼ਨ ਲੜਾਇਆ ਗਿਆ। ਤੁਸੀਂ ਸਾਰੇ ਧਰਮੀ ਫੌਜੀਆਂ ਨੂੰ ਬਦਨਾਮ ਕਰਦੇ ਹੋ। ਤੁਹਾਨੂੰ ਪੰਜਾਬ ਦਾ ਸਾਡੇ ਤੁਹਾਨੂੰ ਕੀ ਪਤਾ ਸਾਡੀ ਮਰਿਆਦਾਵਾਂ ਦਾ? ਤੁਸੀਂ ਸਾਡੇ ਉੱਤੇ ਹੁਣ ਰਾਜ ਕਰੋਗੇ? ਤੁਸੀਂ ਸਾਨੂੰ ਬਰਬਾਦ ਕੀਤਾ ਪੰਜਾਬ ਨੂੰ। ਤੁਹਾਡੀਆਂ ਹੁਣ ਇਹ ਜਿਹੜੀਆਂ ਗੱਲਾਂ ਜ਼ਿਆਦਾ ਦੇਰ ਚੱਲਣੀਆਂ ਨਹੀਂ, ਕਿਉਂਕਿ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ, ਅਕਾਲੀ ਦਲ ਦੀ ਜਿਹੜੀ ਹੁਣ ਹਨੇਰੀ ਚੱਲ ਪਈ ਹੈ, ਇਸ ਨੂੰ ਤੁਸੀਂ ਰੋਕ ਨਹੀਂ ਪਾਓਗੇ। ਭਗਵੰਤ ਮਾਨ ਜੀ, ਕੇਜਰੀਵਾਲ, ਹੁਣ ਤੁਸੀਂ ਰੋਕ ਨਹੀਂ ਪਾਓਗੇ ਇਸ ਹਨੇਰੀ ਨੂੰ। ਇਹ ਹਨੇਰੀ ਹੁਣ ਕਾਲੀਆਂ ਘਟਾਵਾਂ ਵੀ ਬਣੇਗੀ ਔਰ ਪੁਰਜੋਰ ਪੰਜਾਬ ਦੇ ਵਿੱਚ ਮੀਂਹ ਵੀ ਪਾਏਗੀ ਔਰ ਪੰਜਾਬ ਦੇ ਹਰ ਇੱਕ ਨੌਜਵਾਨ, ਪੰਜਾਬ ਦੇ ਹਰ ਇੱਕ ਮਾਪਿਓ ਦੀ ਤਪਦੇ ਹੋਏ ਸੀਨੇ ਨੂੰ ਠੰਡਾ ਵੀ ਕਰੇਗੀ। ਇਹ ਅਕਾਲੀ ਦਲ ਦੀ ਜਿਹੜੀ ਹਨੇਰੀ ਚੱਲ ਗਈ ਹੈ, ਅਸੀਂ ਪੰਜਾਬ ਲਈ ਲੜ ਰਹੇ ਹਾਂ। ਸਾਨੂੰ ਇਸ ਗੱਲ ਦਾ ਇਲਮ ਪਤਾ ਲੱਗ ਚੁੱਕਿਆ ਸੀ ਕਿ ਤੁਹਾਡੇ ਇਰਾਦੇ ਕੀ ਨੇ। ਇਸ ਕਰਕੇ ਤੁਹਾਡੀਆਂ ਇਹ ਜਿਹੜੀਆਂ ਹਰ ਰੋਜ਼ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੰਦੇ ਚੱਕਣੇ ਸ਼ੁਰੂ ਕੀਤੇ ਆ, ਯਾਦ ਰੱਖਿਓ ਇਹ ਸਮਾਂ ਤੁਹਾਡੇ ਲਈ ਵੀ ਆਉਣਾ ਹੈ ਤੇ ਤੁਹਾਨੂੰ ਵੀ ਅਸੀਂ ਇਸੇ ਤਰੀਕੇ ਦੇ ਨਾਲ ਫੜ ਫੜ ਕੇ ਜੇਲ੍ਹਾਂ ਵਿੱਚ ਨਾ ਸੁੱਟਿਆ ਤਾਂ ਫਿਰ ਕਹਿਣਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਬੁਰੀ ਨਜ਼ਰ ਵਾਲੇ ਨਾਲ ਦੇਖਣ ਵਾਲਿਆਂ ਦੀ ਹਰੇਕ ਦੀ ਅੱਖ ਨੂੰ ਵੀ ਪਛਾਣਦਾ ਤੇ ਉਸ ਦਾ ਜਵਾਬ ਵੀ ਦੇਣਾ ਜਾਣਦਾ ਤੇ ਉਹ ਅੱਖ ਭੰਨਣੀ ਵੀ ਜਾਣਦਾ। ਮੈਂ ਤੁਹਾਨੂੰ ਇੱਕੋ ਗੱਲ ਕਹਿ ਦੇਵਾਂ ਕਿ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਉੱਤੇ ਇਸ ਤਰੀਕੇ ਦੇ ਨਜਾਇਜ਼ ਝੂਠੇ ਪਰਚੇ ਪਾਉਂਗੇ ਜਾਂ ਉਹਨਾਂ ਨੂੰ ਨਜਾਇਜ਼ ਵਰਕਰਾਂ ਨੂੰ ਤੰਗ ਕਰੋਗੇ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪ੍ਰਤੱਖ ਹੈ, ਤਾਂ ਉਦੋਂ ਇੱਕ ਇੱਕ ਭੱਜੋ ਨਾ, ਤੁਸੀਂ ਵਿਦੇਸ਼ਾਂ ਨੂੰ ਨਾ ਭੱਜੋ। ਇਸ ਗੱਲ ਦਾ ਤੁਹਾਡੇ ਤੋਂ ਹਿਸਾਬ ਲਿਆ ਜਾਏਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ। ਤਿਆਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।